ਏਅਰਪੋਰਟ ਤੇ ਕੰਗਨਾ ਰਣੌਤ ਅੱਜ ਪਹੁੰਚਦੀ ਹੈ ਔਰ ਉੱਥੇ ਕੰਗਨਾ ਰਣੌਤ ਦੇ ਥੱਪੜ ਮਾਰਿਆ ਜਾਂਦਾ CISF ਦੇ ਜਵਾਨ ਦੇ ਵੱਲੋਂ। ਔਰ ਗੱਲਬਾਤ ਪੂਰੀ ਕੀ ਹੋਈ ਹੈ, ਕਿਉਂਕਿ ਜਿਸ ਮਹਿਲਾ ਜਵਾਨ ਦੇ ਵੱਲੋਂ ਥੱਪੜ ਮਾਰਿਆ ਗਿਆ ਉਹਨਾਂ ਦੇ ਭਰਾ ਸਾਡੇ ਨਾਲ ਮੌਜੂਦ ਨੇ, ਸ਼ੇਰ ਸਿੰਘ ਮਹੀਵਾਲ। ਗੱਲਬਾਤ ਕਰਦੇ ਹਾਂ। ਸ਼ੇਰ ਸਿੰਘ ਜੀ, ਵਿਕਰਮ ਗੱਲ ਕਰ ਰਿਹਾ ਮੈਂ pro punjab tv ਤੋਂ।
ਹਾਂਜੀ।
ਜੀ ਸ਼ੇਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਹੋਇਆ ਕੀ ਹੈ, ਪੂਰੇ ਮਸਲੇ ਦੇ ਬਾਰੇ ਤੁਹਾਨੂੰ ਪਤਾ ਲੱਗਿਆ? ਕੰਗਨਾ ਰਣੌਤ ਹੁਣਾਂ ਦੇ ਥੱਪੜ ਮਾਰਿਆ, ਕੁਲਵਿੰਦਰ ਕੌਰ ਹੁਣੀ ਭੈਣ ਨੇ ਤੁਹਾਡੇ?
ਹਾਂਜੀ, ਮੇਰੇ ਛੋਟੇ ਭੈਣ ਆ ਜੀ।
ਅੱਛਾ, ਕੀ ਮਸਲਾ ਕੀ ਹੋਇਆ, ਪੂਰੀ ਗੱਲਬਾਤ ਕੀ ਹੋਈ ਹੈ?
ਦੇਖੋ ਜੀ, ਨਾ ਤਾਂ ਮੈਂ ਉਸ ਟਾਈਮ ਮਸਲੇ ਦੇ ਵਿੱਚ ਸੀਗਾ, ਨਾ ਕੋਲ ਸੀਗਾ, ਨਾ ਮੇਰੀ ਗੱਲ ਹੋਈ ਆ।
ਜੀ।
ਮੈਂ ਵੀ ਤੁਹਾਡੇ ਚੈਨਲਾਂ ਤੋਂ ਜਿਹੜਾ ਵਾ ਸਾਨੂੰ ਪਤਾ ਲੱਗਾ ਵਾ ਤੇ ਅਸੀਂ ਉਹਨਾਂ ਦੀ ਜਿਹੜੀ ਆ ਉਹ ਫੋਟੋ ਦੇਖੀ ਆ ਤੇ ਫਿਰ ਸਾਨੂੰ ਪਤਾ ਲੱਗਾ ਇਸ ਗੱਲ ਦਾ।
ਜੀ। ਹੂੰ।
ਹੁਣ ਜਿੰਨਾ ਚਿਰ ਸਾਡੀ ਉਹਨਾਂ ਨਾਲ ਗੱਲ ਨਹੀਂ ਹੁੰਦੀ, ਚਾਹੇ ਉਹਨਾਂ ਦਾ ਕੋਈ ਬਿਆਨ ਨਹੀਂ ਆਉਂਦਾ, ਓਨਾ ਚਿਰ ਅਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ।
ਅੱਛਾ। ਹੂੰ ਹੂੰ। ਤੇ ਕੰਗਨਾ ਰਣੌਤ ਨੇ ਹੁਣੇ ਬਿਆਨ ਦਿੱਤਾ, ਉਹ ਕਹਿੰਦੇ ਕਿ ਭਾਈ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਜਿਹੜੀਆਂ ਜਿਹੜੀਆਂ ਘਟਨਾਵਾਂ ਕਹਿੰਦੇ ਮੇਰੇ ਨਾਲ ਹੋਈਆਂ, ਕਿਸਾਨ ਅੰਦੋਲਨ ਦਾ ਕਹਿੰਦੇ ਜ਼ਿਕਰ ਕੀਤਾ, ਜਿਹੜੀ ਕੁੜੀ ਨੇ ਮੇਰੇ ਨਾਲ ਬਦਸਲੂਕੀ ਫਿਰ ਸ਼ੁਰੂ ਕਰ ਦਿੱਤੀ। ਇਹ ਕੰਗਨਾ ਰਣੌਤ ਦਾ ਬਿਆਨ ਹੈ।
ਦੇਖੋ, ਉਹ ਤੇ ਇਸ ਤੋਂ ਪਹਿਲਾਂ ਵੀ ਬਹੁਤ ਬਿਆਨ ਦੇ ਚੁੱਕੇ ਆ।
ਹੂੰ
ਉਹਦਾ ਸਾਨੂੰ 2020 ਦੇ ਅੰਦੋਲਨ ਦੇ ਵਿੱਚ ਅੱਤਵਾਦੀ, ਸੱਤਵਾਦੀ, ਮਾਓਵਾਦੀ, ਪਾਕਿਸਤਾਨੀ, ਚੀਨੀ, ਇੱਥੋਂ ਤੱਕ ਤੇ ਗੰਦੀ ਨਾਲੀ ਦੇ ਕੀੜੇ ਤੱਕ ਵੀ ਕਹਿ ਚੁੱਕੇ ਆ ਜੀ।
ਹੂੰ ਹੂੰ ਹੂੰ। ਠੀਕ ਹੈ, ਪਰ ਹਾਂ ਹਾਂ ਹਾਂ, ਪਰ ਇਹ ਜਿਸ ਤਰੀਕੇ ਦੀ ਇਹ ਘਟਨਾ ਹੋਈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਦੱਸਿਆ ਜਾ ਰਿਹਾ ਕਿ ਥੱਪੜ ਮਾਰਿਆ ਕੰਗਨਾ ਰਣੌਤ ਦੇ?
ਠੀਕ ਆ ਜੀ। ਦੇਖੋ, ਇਹਦੀ ਇਨਕੁਆਰੀ ਹੋਊਗੀ ਨਾ, ਪਤਾ ਤਾਂ ਲੱਗੂਗਾ ਵੀ ਥੱਪੜ ਕਿਉਂ ਮਾਰਿਆ ਗਿਆ,
ਹੂੰ ਹੂੰ ਹੂੰ। ਠੀਕ ਹੈ।
ਕੀ ਕੀ ਇਹੋ ਜਿਹੀ ਗੱਲ ਹੋਈ ਹੈ ਨਾ।
ਹਾਂ
ਜਦ ਤੱਕ ਸਾਨੂੰ ਇਹਦਾ ਪਤਾ ਨਹੀਂ ਲੱਗਦਾ, ਉਹ ਆਪਣੀ ਡਿਊਟੀ ਤੇ ਖੜੇ ਆ ਤੇ ਥੱਪੜ ਕਿਉਂ ਮਾਰਿਆ ਗਿਆ, ਕੀ ਵਜ੍ਹਾ ਬਣੀ, ਉਹ ਗੱਲ ਸਾਹਮਣੇ ਆਊਗੀ ਤੇ ਫਿਰ ਅਸੀਂ ਵੀ ਦੱਸ ਦਾਂਗੇ ਜੀ।
ਹਾਂ ਹਾਂ। ਹੂੰ ਹੂੰ। ਸ਼ੇਰ ਸਿੰਘ ਜੀ, ਕੀ ਤੁਹਾਡੇ ਪਰਿਵਾਰ ਦਾ ਕੀ ਬੈਕਗ੍ਰਾਉਂਡ ਆ, ਕਿਸਾਨੀ ਨਾਲ ਜੁੜਿਆ ਹੋਇਆ ਪਰਿਵਾਰ ਆ ਜਾਂ ਕਿੱਦਾਂ?
ਬਿਲਕੁਲ ਕਿਸਾਨੀ ਨਾਲ ਜੁੜਿਆ ਜੀ, ਮਿੱਟੀ ਦੇ ਨਾਲ ਜੁੜੇ ਹੋਏ ਆ।
ਕੋਈ ਯੂਨੀਅਨ ਦੇ ਨਾਲ ਵੀ ਕਿਸੇ ਨਾਲ ਜੁੜੇ ਹੋਏ ਹੋ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਜ਼ਿਲ੍ਹੇ ਕਪੂਰਥਲੇ ਦਾ ਸੰਗਠਨ ਸਕੱਤਰ ਹਾਂ ਜੀ।
ਠੀਕ ਹੈ। ਔਰ ਕੀ ਇਸ ਚੀਜ਼ ਨੂੰ ਲੈ ਕੇ ਕੋਈ ਚਰਚਾ ਹੁੰਦੀ ਰਹਿੰਦੀ ਸੀ ਤੁਹਾਡੇ ਸਿਸਟਰ ਦੇ ਨਾਲ ਵੀ, ਜਿਸ ਚੀਜ਼ ਨੂੰ ਲੈ ਕੇ?
ਕਦੇ ਵੀ ਨਹੀਂ, ਇੰਨਾ ਟਾਈਮ ਹੀ ਨਹੀਂ ਮਿਲਦਾ ਜੀ ਕਦੇ ਵੀ। ਉਹ ਆਪਣੀ ਡਿਊਟੀ ਤੇ ਆ, ਅਸੀਂ ਆਪਣੀ ਕਿਸਾਨੀ ਕਿੱਤਾ ਕਰ ਰਹੇ ਹਾਂ।
ਹੂੰ। ਹਾਂ ਹਾਂ। ਨਹੀਂ, ਕਹਿੰਦੇ ਕਿ ਕਿਸਾਨ ਹੋਵੇ ਜਿੱਥੇ ਮਰਜ਼ੀ ਹੋਵੇ, ਉਹ ਕਿਸਾਨੀ ਦਾ ਮੋਹ ਤਾਂ ਰਹਿੰਦਾ ਹੈ ਬੰਦੇ ਨੂੰ, ਪਰ ਕਹਿੰਦੇ ਸ਼ਾਇਦ ਉਹੀ ਉਸੇ ਮੋਹ ਕਰਕੇ ਉਹਨਾਂ ਦੇ ਸਾਹਮਣੇ ਕੰਗਨਾ ਰਣੌਤ ਆ ਗਏ ਔਰ ਪੁਰਾਣੇ ਬਿਆਨ ਕੰਗਨਾ ਦੇ ਸ਼ਾਇਦ ਤੁਹਾਡੇ ਭੈਣ ਉਹਨਾਂ ਦੇ ਜ਼ਿਹਨ ਦੇ ਵਿੱਚ ਆ ਗਏ ਹੋਣ।
ਠੀਕ ਆ ਜੀ। ਦੇਖੋ ਜੀ, ਆਪਾਂ ਸਾਰੇ ਹੀ ਤਾਂ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ ਨਾ।
ਬਿਲਕੁਲ ਬਿਲਕੁਲ।
80% ਦੇਸ਼ ਤਾਂ ਕਿਸਾਨੀ ਤੇ ਨਿਰਭਰ ਆ।
ਹੂੰ
ਫਿਰ ਆਪਾਂ ਇਸ ਚੀਜ਼ ਤੋਂ ਕਿੱਦਾਂ ਭੱਜਦੇ ਆ?
ਹੂੰ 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 ਹੂੰ। ਨਹੀਂ, ਹੂੰ।
ਠੀਕ ਆ ਜੀ।
ਇਸ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਤੁਹਾਡੀ ਤੁਹਾਡੇ ਸਿਸਟਰ ਨਾਲ? ਕਦੋਂ ਅਖੀਰਲੀ ਵਾਰ ਗੱਲ ਹੋਈ ਹੈ ਤੁਹਾਡੀ?
ਨਹੀਂ ਜੀ, ਮੇਰੀ ਗੱਲ ਨਹੀਂ ਹੋਈ ਜੀ।
ਹੂੰ। ਇਸ ਤੋਂ ਪਹਿਲਾਂ ਕੋਈ 2, 4, 5 ਦਿਨ ਪਹਿਲਾਂ ਕੋਈ ਵੀ ਗੱਲ ਨਹੀਂ ਹੋਈ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਅਖੀਰਲੀ ਵਾਰ ਕਦੋਂ ਗੱਲ ਹੋਈ ਤੁਹਾਡੀ ਕੁਲਵਿੰਦਰ ਕੌਰ ਹੁਣਾਂ ਨਾਲ?
ਬਹੁਤ ਟਾਈਮ ਹੋ ਗਿਆ ਜੀ।
ਹੂੰ ਹੂੰ ਹੂੰ। ਕੋਈ ਇਸ ਚੀਜ਼ ਨੂੰ ਲੈ ਕੇ ਨਹੀਂ, ਪਰ ਹੁਣ ਅੱਗੇ ਤੁਹਾਨੂੰ ਲੱਗਦਾ ਕੋਈ ਐਕਸ਼ਨ ਹੋਊਗਾ ਤਾਂ ਕਿਵੇਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਐਕਸ਼ਨ ਤਾਂ ਹੋਊਗਾ, ਜਿਹੜੀ ਇਨਕੁਆਰੀ 'ਚ ਜੋ ਪਾਇਆ ਜਾਊਗਾ ਉਹ ਠੀਕ ਆ, ਸਿਰ ਮੱਥੇ ਆ।
ਹੂੰ ਹੂੰ। ਨਹੀਂ, ਪਰ ਜੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਟੌਰਚਰ ਵੀ ਕੀਤਾ ਜਾਏਗਾ, ਕਿਉਂਕਿ ਜਿਸ ਅਹੁਦੇ 'ਤੇ ਉਹ ਬੈਠੇ ਨੇ ਔਰ ਜਿਸ ਜਿਸ ਜਗ੍ਹਾ ਦੇ ਉੱਪਰ ਹੋਇਆ, ਕਿਉਂਕਿ ਏਅਰਪੋਰਟ ਦੇ ਅੰਦਰ ਇਹ ਸਾਰੀ ਦੀ ਸਾਰੀ ਚੀਜ਼ ਹੋਈ ਹੈ ਔਰ ਇਹ ਪੂਰਾ ਇਸ਼ੂ ਵੀ ਬਹੁਤ ਹਾਈਲਾਈਟ ਹੋ ਗਿਆ, ਕਿਉਂਕਿ ਕੰਗਨਾ ਰਣੌਤ ਆਪਣੇ ਆਪ ਦੇ ਵਿੱਚ ਬਹੁਤ ਹਾਈ ਪ੍ਰੋਫਾਈਲ ਹੈ ਔਰ ਬੀਜੇਪੀ ਦੇ ਐਮਪੀ ਵੀ ਹੁਣੇ ਹੁਣੇ ਚੁਣੇ ਗਏ ਆ ਉਹ।
ਨਹੀਂ, ਜੋ ਵੀ ਹੋਊਗਾ ਕੋਈ ਨਹੀਂ, ਸਿਰ ਮੱਥੇ ਆ ਜੀ।
ਔਰ ਹੁਣ ਤੁਸੀਂ ਜਾ ਰਹੇ ਹੋ, ਤੁਹਾਡਾ ਪਰਿਵਾਰ ਕਿਹੜੀ ਜਗ੍ਹਾ ਰਹਿੰਦਾ ਸ਼ੇਰ ਸਿੰਘ ਜੀ?
ਠੀਕ ਹੈ ਜੀ। ਮਹੀਵਾਲ ਪਿੰਡ ਪੈਂਦਾ ਜੀ, ਥਾਣਾ ਤਲਵੰਡੀ ਚੌਧਰੀਆਂ 'ਚ।
ਤੁਹਾਨੂੰ ਬਹੁਤ ਸਾਰੇ ਕਾਲ ਆਏ ਹੋਣਗੇ, ਕਿ ਯੂਨੀਅਨ ਦੇ ਨਾਲ ਵੀ ਕੋਈ ਗੱਲਬਾਤ ਹੋਈ ਇਸ ਤੋਂ ਬਾਅਦ ਤੁਹਾਡੀ?
ਨਹੀਂ ਜੀ ਨਹੀਂ, ਯੂਨੀਅਨ ਦੇ ਨਾਲ ਸਗੋਂ ਮੇਰੀ ਇੱਕ ਵੀ ਗੱਲਬਾਤ ਨਹੀਂ ਹੋਈ, ਪਰ ਮੀਡੀਆ ਦੇ ਨਾਲ ਮੇਰੇ ਹਿਸਾਬ ਨਾਲ ਕੋਈ 15-20 ਜਿਹੜੇ ਆ ਮੇਰੀ ਆ ਗੱਲਬਾਤ ਜਿਹੜੀ ਹੋ ਗਈ ਹੈ।
ਹਾਂਜੀ। ਹਾਂ ਹਾਂ, ਕੋਈ ਗੱਲ, ਕੋਈ ਫੋਨ ਵੀ ਨਹੀਂ ਆਇਆ ਪੰਧੇਰ ਹੋਣਾ ਦਾ ਜਾਂ ਕਿਸੇ ਹੋਰ ਦਾ, ਜਾਂ ਤੁਸੀਂ ਕੋਈ ਉਹਨਾਂ ਨਾਲ ਕਿ ਭਾਈ ਯੂਨੀਅਨ ਨਾਲ ਖੜੇ ਜਾਂ ਕੀ ਹੋਊਗਾ ਅੱਗੇ?
ਨਹੀਂ ਦੇਖੋ, ਪੰਧੇਰ ਹੋਣੀ ਕਦੇ ਵੀ ਕਿਸੇ ਤੋਂ ਭੱਜੇ ਆ?
ਹੂੰ ਹੂੰ ਹੂੰ
ਠੀਕ ਹੈ ਜੀ। ਇਸ ਕਰਕੇ ਯੂਨੀਅਨ ਦੇ ਟੱਚ ਦੇ ਵਿੱਚ ਆ, ਪਰ ਗੱਲ ਨਹੀਂ ਹੋਈ। ਸਾਰੇ ਬੰਨੇ ਜਿਹੜੀ ਉਹ ਪਤਾ ਲੱਗ ਗਿਆ ਵਾ, ਏਦਾਂ ਨਹੀਂ ਕੁਝ ਵੀ।
ਹੂੰ ਇਹ ਜਿਹੜੀ ਘਟਨਾ ਹੋਈ, ਤੁਹਾਨੂੰ ਲੱਗਦਾ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ ਸੀ, ਸਹੀ ਹੋਇਆ ਜਾਂ ਗਲਤ ਹੋਇਆ?
ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹਾਂ।
ਮਤਲਬ ਇੱਕ ਪਰਿਵਾਰ ਦੇ ਤੌਰ ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ? ਫਿਰ ਮੈਂ ਦੱਸ ਦਿੰਦਾ, ਤੁਸੀਂ ਵੀ ਸਾਡਾ ਪਰਿਵਾਰ ਜੋ ਮੀਡੀਆ।
ਨਹੀਂ, ਮੌਕੇ ਦੀ ਘਟਨਾ ਤਾਂ ਹੁਣ ਤੁਹਾਡੇ ਪਰਿਵਾਰਕ ਮੈਂਬਰ ਨੇ ਕੁਲਵਿੰਦਰ ਕੌਰ ਹੋਣੀ, ਮੌਕੇ ਦੀ ਘਟਨਾ ਤਾਂ ਜੇ ਉਹਨਾਂ ਨੇ ਦੱਸੀ ਹੋਈ ਹੈ, ਕਿਉਂਕਿ ਮੌਕੇ ਤੇ ਕੀ ਕੋਈ ਹੋਰ।
ਨਹੀਂ, ਮੀਡੀਆ ਸਾਨੂੰ ਪਰਿਵਾਰ ਨਹੀਂ ਮੰਨਦਾ ਜੀ, ਤੁਸੀਂ ਸਾਨੂੰ ਪਰਿਵਾਰ ਨਹੀਂ ਮੰਨਦੇ ਜੀ।
ਬਿਲਕੁਲ ਪਰਿਵਾਰ ਮੰਨਦੇ ਆ ਸ਼ੇਰ ਸਿੰਘ ਜੀ, ਬਿਲਕੁਲ ਪਰਿਵਾਰ ਮੰਨਦੇ, ਇਸੇ ਕਰਕੇ ਤੁਹਾਨੂੰ ਫੋਨ ਲਾਇਆ ਸੀ ਔਰ ਇਸੇ ਕਰਕੇ ਤੁਹਾਡਾ ਪੱਖ ਵੀ ਅਸੀਂ, ਕਿਉਂਕਿ ਇੱਕ ਪਾਸੇ ਕੰਗਨਾ ਹੋਣਾ ਦਾ ਪੱਖ ਆ ਗਿਆ, ਤੁਹਾਡਾ ਪੱਖ ਵੀ ਆਉਣਾ ਜ਼ਰੂਰੀ ਕਿ ਆਖਰਕਾਰ ਕੀ ਹੋਇਆ ਕੀ ਨਹੀਂ ਹੋਇਆ, ਕਿਉਂਕਿ ਜਿਸ ਤਰੀਕੇ ਦੀ ਇਹ ਪੂਰੀ ਦੀ ਪੂਰੀ ਗੱਲ ਹੋਈ ਹੈ, ਉਸੇ ਕਰਕੇ ਮੈਂ ਤੁਹਾਨੂੰ ਪੁੱਛ ਰਿਹਾ।
ਹਾਂਜੀ ਹਾਂਜੀ। ਨਹੀਂ ਦੇਖੋ, ਮੈਂ ਕਹਿੰਦਾ ਕਿ ਜੇ ਮੇਰੀ ਭੈਣ ਦਾ ਬਿਆਨ ਮੇਰੇ ਕੋਲ ਆ ਜੇ, ਮੈਂ ਉਹਦੇ ਤੇ ਗੱਲਬਾਤ ਕਰ ਸਕਦਾ ਕਿ ਉਹਦਾ ਕੀ ਬਿਆਨ ਆ, ਹੋਇਆ ਕੀ।
ਹੂੰ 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 ਹੂੰ
ਠੀਕ ਹੈ ਜੀ। ਜੋ ਫਿਰ ਭਾਅ ਪਊਗੀ ਉਹ ਕੱਟਾਂਗੇ, ਕੋਈ ਚੱਕਰ ਨਹੀਂ।
ਹੂੰ ਮਤਲਬ ਤੁਸੀਂ ਸਟੈਂਡ ਕਰੋਗੇ ਆਪਦੀ ਸਿਸਟਰ ਦੇ ਨਾਲ ਜਿੱਦਾਂ ਵੀ ਜੋ ਵੀ ਹੈ।
ਹਾਂ ਬਿਲਕੁਲ ਬਿਲਕੁਲ ਕਰਾਂਗੇ ਜੀ, ਸਟੈਂਡ ਕਰਾਂਗੇ, ਇਹ ਥੋੜੀ ਗੱਲ ਆ।
ਹੂੰ।